ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਰਾਹੁਲ ਗਾਂਧੀ ਫਿਰ ਖਬਰਾਂ 'ਚ ਨੇ। ਕਾਂਗਰਸ ਪਾਰਟੀ ਦੇ ਵੱਡੇ ਲੀਡਰ ਨੇ, ਵਿਰੋਧੀ ਧਿਰ ਦੇ ਨੇਤਾ ਨੇ ਤੇ ਪਿੱਛੇ ਜੇ ਅਮਰੀਕਾ ਜਾ ਕੇ ਆਏ ਨੇ। ਜਦੋਂ ਵੀ ਉਹ ਯੂ ਐਸ ਜਾਂਦੇ ਨੇ ਜਾਂ ਵਿਦੇਸ਼ ਜਾਂਦੇ ਨੇ, ਖੁੱਲ੍ਹ ਕੇ ਗੱਲ ਕਰਦੇ ਨੇ। ਉਹ ਇਸ ਤਰ੍ਹਾਂ ਨਹੀਂ ਹੈ ਕਿ ਉਹ ਪ੍ਰੈਸ ਦਾ ਜਵਾਬ ਨਹੀਂ ਦਿੰਦੇ। ਮੋਦੀ ਸਾਹਿਬ ਤਾਂ ਕਦੇ ਵੀ ਪ੍ਰੈਸ ਕਾਨਫਰੰਸ ਨਹੀਂ ਕਰਦੇ। ਉਹ ਜਾਂਦੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ, ਸਿੱਧਾ ਰਾਬਤਾ ਯੂਨੀਵਰਸਿਟੀਆਂ 'ਚ ਜਾ ਕੇ ਉਹ ਗੱਲਬਾਤ ਉਹਨਾਂ ਦੀ ਹੁੰਦੀ ਹੈ, ਪ੍ਰੈਸ ਨਾਲ ਵੀ ਗੱਲਬਾਤ ਕਰਦੇ ਨੇ ਔਰ ਕਈ ਇਸ ਤਰ੍ਹਾਂ ਦੀਆਂ ਗੱਲਾਂ ਕਰ ਜਾਂਦੇ ਨੇ ਜਿਹੜੀਆਂ ਬਾਅਦ 'ਚ ਵੱਡੀਆਂ ਵੱਡੀਆਂ ਖਬਰਾਂ ਬਣਦੀਆਂ ਨੇ। ਜਿਵੇਂ ਉਹਨਾਂ ਨੇ ਕਿਹਾ ਸੀ ਕਿ ਘੱਟ ਗਿਣਤੀਆਂ ਨੂੰ ਦੇਸ਼ ਦੇ ਵਿੱਚ ਉਹਨਾਂ ਦੇ ਅਕੀਦੇ ਮੁਤਾਬਕ ਜਿਉਣ ਦਾ ਹੱਕ ਨਹੀਂ, ਖਾਸ ਤੌਰ 'ਤੇ ਸਿੱਖਾਂ ਦੇ ਮਾਮਲੇ ਦੇ ਵਿੱਚ, ਕਿ ਉਹਨਾਂ ਨੂੰ ਕੜਾ ਜਾਂ ਉਹਨਾਂ ਨੂੰ ਦਸਤਾਰ ਦੇ ਮਾਮਲੇ 'ਚ ਉਹਨਾਂ ਨੇ ਗੱਲ ਕੀਤੀ ਸੀ। ਇਸ ਵਾਰ ਵੀ ਉਹ ਜਦੋਂ ਗਏ ਅਮਰੀਕਾ, ਉੱਥੋਂ ਦੀ ਬੋਸਟਨ ਦੀ ਇੱਕ ਬਰਾਊਨ ਯੂਨੀਵਰਸਿਟੀ ਹੈ, ਉਹਦੇ 'ਚ ਉਹ ਟਾਕ ਦੇ ਰਹੇ ਸੀ, ਵਿਦਿਆਰਥੀਆਂ ਨਾਲ ਗੱਲ ਕਰ ਰਹੇ ਸੀ ਤੇ ਫਿਰ ਉੱਥੇ ਇੱਕ ਵਿਦਿਆਰਥੀ ਜਿਹੜਾ ਉਹ ਉਹਨਾਂ ਨਾਲ ਗੱਲਬਾਤ ਕਰਦਾ ਜਾਂ ਵਿਦਿਆਰਥੀ ਸਵਾਲ ਕਰਦਾ, ਸਿੱਖ ਵਿਦਿਆਰਥੀ ਸਵਾਲ ਕਰਦਾ ਔਰ ਉਹਦਾ ਜਵਾਬ ਦਿੰਦੇ ਨੇ। ਕੀ ਸਵਾਲ ਕਰਦਾ ਤੇ ਕੀ ਜਵਾਬ ਦਿੰਦੇ ਨੇ, ਇਹ ਸਾਰੀ ਵੀਡੀਓ ਵਿੱਚ ਇਹੀ ਗੱਲ ਕਰਨੀ ਹੈ। ਤੇ ਦੂਜੀ ਇਹ ਗੱਲ ਕਰਨੀ ਹੈ ਕਿ ਉਦੋਂ ਬਾਅਦ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਫੌਜ ਹੈ, I T ਦੀ ਫੌਜ ਹੈ, I T cell ਦੇ ਅਮਿਤ ਜਿਹੜੇ ਮਾਲਵੀਆ ਉਹਨਾਂ ਦੇ ਚੀਫ ਨੇ, ਉਹਦੇ ਸਮੇਤ ਮਨਜਿੰਦਰ ਸਿੰਘ ਸਿਰਸਾ ਜਾਂ ਕੋਈ ਹੋਰ ਵੀ ਬੜੇ ਸਾਰੇ, ਆਰ ਪੀ ਸਿੰਘ, ਇੱਧਰੋਂ ਅਕਾਲੀ, ਸਭ ਉਹਨਾਂ ਦੇ ਮਗਰ ਪੈਂਦੇ ਨੇ। ਕੀ ਕਹਿੰਦੇ ਨੇ ਜਾਂ ਅਜਿਹਾ ਉਹਨਾਂ ਨੇ ਕਹਿ ਕੀ ਦਿੱਤਾ ਰਾਹੁਲ ਗਾਂਧੀ ਨੇ, ਇਹ ਆਪਾਂ ਇਸ ਵੀਡੀਓ 'ਚ ਗੱਲ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਉਣਾ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਜੁੜੇ ਨੇ, ਜਾਂ ਮੈਂ ਇਹ ਵੀ ਅਪੀਲ ਕਰੂੰਗਾ ਸਬਸਕ੍ਰਾਈਬ ਵੀ ਕਰ ਲਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਰਿਕਮੈਂਡ ਕਰੋ ਇਸ ਚੈਨਲ ਤੋਂ। ਹੁਣ ਆ ਜਾਓ ਗੱਲ ਆਪਾਂ ਕਰੀਏ ਰਾਹੁਲ ਗਾਂਧੀ ਦੀ। ਅਸਲ ਦੇ ਵਿੱਚ ਇਹ ਘਟਨਾ ਤਾਂ, ਇਹ ਗੱਲਬਾਤ ਜਿਹੜੀ ਵੀਡੀਓ ਬਣੀ ਤਾਂ ਇੱਕੀ ਅਪ੍ਰੈਲ ਨੂੰ ਬਣੀ ਬੋਸਟਨ ਦੀ ਬਰਾਊਨ ਯੂਨੀਵਰਸਿਟੀ ਦੇ ਵਿੱਚ, ਤੇ ਆਈ ਬਾਹਰ ਇਹ ਤਿੰਨ ਮਈ ਨੂੰ। ਤੁਸੀਂ ਦੇਖੋ ਕਿੰਨੇ ਟਾਈਮ ਬਾਅਦ ਇਹ ਬਾਹਰ ਆਉਂਦੀ ਹੈ ਤੇ ਫਿਰ ਇਹ ਵੱਡੀ ਖਬਰ ਬਣਦੀ ਹੈ। ਗੱਲ ਤਾਂ ਇਹ ਹੈ ਕਿ ਕਾਂਗਰਸ ਦੇ ਸਿੱਖਾਂ ਨਾਲ ਸੰਬੰਧਾਂ ਦੀ ਗੱਲ ਤਾਂ ਹਮੇਸ਼ਾ ਉੱਠਦੀ ਹੈ ਤੇ ਰਹੇਗੀ। ਇੰਦਰਾ ਗਾਂਧੀ ਦੇ ਮਾਮਲੇ ਦੇ ਵਿੱਚ ਇਹ ਗੱਲ ਬਿਲਕੁਲ ਸਪਸ਼ਟ ਰਹੀ ਹੈ ਕਿ ਜਿਸ ਤਰੀਕੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਔਰ ਉਸ ਤੋਂ ਬਾਅਦ ਇੰਦਰਾ ਗਾਂਧੀ ਦਾ ਕਤਲ ਹੋਇਆ ਚੁਰਾਸੀ ਦੇ ਵਿੱਚ, ਤੇ ਫਿਰ ਇੱਕ ਦੋ ਤਿੰਨ ਨਵੰਬਰ ਨੂੰ ਜੋ ਸਿੱਖਾਂ ਦਾ ਕਤਲੇਆਮ ਹੋਇਆ, ਜਿਹਨੂੰ ਝੋਲੀ ਚੁੱਕ ਮੀਡੀਆ ਅਜੇ ਤੱਕ ਕਹਿੰਦਾ ਹੈ ਜੀ ਉੱਥੇ ਸਿੱਖ ਦੰਗੇ, ਜਾਂ ਸਾਡਾ ਮੀਡੀਆ ਸਿੱਖ ਰਾਇਟਸ ਲਿਖਦਾ ਹੈ, ਉਹ ਤਾਂ ਹਮੇਸ਼ਾ ਤੇ ਇੱਕ ਕਾਲਾ ਧੱਬਾ ਲੱਗਿਆ ਰਹੂਗਾ ਇਸ ਦੇਸ਼ ਦੇ ਵਿੱਚ। ਇਹ ਘੱਟ ਗਿਣਤੀ ਨਾਲ ਜੋ ਧੱਕਾ ਹੋਇਆ ਉਹ ਉਹ ਤਾਂ ਮਤਲਬ ਇੱਕ ਕਾਲੇ ਜਿਹੜੇ ਪੰਨੇ ਨੇ ਨਾ ਦੇਸ਼ ਦੇ ਇਤਿਹਾਸ ਦੇ, ਉਹ ਨੇ, ਉਹ ਤਾਂ ਬਦਲੇ ਨਹੀਂ ਜਾ ਸਕਦੇ। ਹਾਂ, ਲੇਕਿਨ ਇਹ ਵਾਰ-ਵਾਰ ਚਰਚਾ 'ਚ ਜ਼ਰੂਰ ਆਉਂਦੇ ਨੇ। ਹੁਣ ਕਿਵੇਂ ਆਇਆ? ਅਸਲ ਦੇ ਵਿੱਚ ਉਸੇ ਸੰਦਰਭ ਦੇ ਵਿੱਚ ਉਸ ਵਿਦਿਆਰਥੀ ਨੇ, ਗੁਰਸਿੱਖ ਵਿਦਿਆਰਥੀ ਸੀ ਉਹ, ਪਰ ਬਿਲਕੁਲ ਦਾੜਾ ਪ੍ਰਕਾਸ਼ ਸੀ, ਕੇਸਕੀ ਬੰਨੀ ਹੋਈ ਸੀ, ਤੇ ਉਹ ਇਹ ਕਹਿੰਦਾ ਕਿ ਜਿਹੜੇ ਤੁਸੀਂ ਜਿਹੜੇ ਗੱਲਾਂ ਤਾਂ ਕਰਦੇ ਹੋ ਸਿੱਖ ਰਿਲੀਜੀਅਸ ਸਿੰਬਲਸ ਦੀਆਂ, ਕੜਾ, ਦਸਤਾਰ ਜਾਂ ਹੋਰ, ਇਹ ਜਿਹੜੀ ਅਜੋਕੀ ਸਰਕਾਰ ਦੇ ਵਿੱਚ ਹੋ ਵੀ ਰਿਹਾ, ਇਹ ਤਾਂ ਆਪਾਂ ਨੂੰ ਪਤਾ ਹੈ। ਜੋ ਕਹਿੰਦੇ ਨੇ ਵੀ ਇੱਥੇ ਕੋਈ ਐਗਜ਼ਾਮ ਲਾਉਣ ਵੇਲੇ ਏਅਰਪੋਰਟ 'ਤੇ ਤਾਂ ਚਲੋ ਸਾਰੇ ਕੜੇ ਨੂੰ ਲਹਾਉਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਦੇਸ਼ ਦੇ ਵਿੱਚ ਜਿਹੜਾ ਪਤਾ ਹੋਵੇ ਤੇ ਉੱਥੇ ਵੀ ਇਸ ਤਰ੍ਹਾਂ ਦੀ ਗੱਲ ਹੋਵੇ, ਇਹ ਗਲਤ ਹੈ। ਖੈਰ, ਉੱਥੇ ਗਾਂਧੀ ਦੇ ਜਿਹੜੇ ਬਿਆਨ ਤੇ ਉਹਨੇ ਕਹਿੰਦਾ ਤੁਸੀਂ ਬੜਾ ਕੰਟਰਾਡਿਕਟਰੀ ਬਿਆਨ ਦਿੰਦੇ ਹੋ। ਉਹਨੇ ਰਾਹੁਲ ਗਾਂਧੀ ਨੂੰ ਕਿਹਾ ਕਿ ਤੁਸੀਂ ਗੱਲ ਤਾਂ ਕਰਦੇ ਹੋ ਫੀਅਰਲੈਸ ਪੋਲਿਟਿਕਸ ਦੀ, ਖਾਸ ਤੌਰ ਤੇ ਸਿੱਖਾਂ ਦੇ ਮਾਮਲੇ ਦੇ ਵਿੱਚ ਉਹ ਗੱਲ ਕਰ ਰਿਹਾ ਸੀ ਸਿੱਖ ਵਿਦਿਆਰਥੀ। ਕਹਿੰਦਾ you talked about how politics should be fearless, there should be nothing to be afraid of, right? ਇਹ ਕਿਹਾ ਸੀ ਨਾ ਇਹਨੇ, ਇਹਦੀ ਗੱਲ ਉਹ ਕਰ ਰਿਹਾ। But we don't just want to wear karas, we don't just want to tie our turbans, we want freedom of expression, which under the Congress Party the past has not been allowed. ਜਿਹੜੀ ਉਹਨੇ ਕਿਹਾ ਕਿ ਤੁਸੀਂ ਕੰਟਰਾਡਿਕਟਰੀ ਸਟੇਟਮੈਂਟ ਦੇਈ ਜਾਂਦੇ ਹੋ, ਤੁਸੀਂ ਬੀਜੇਪੀ ਦੀ ਗੱਲ ਕਰਦੇ ਹੋ, ਤੁਹਾਡੇ ਵੇਲੇ ਵੀ ਕੀ ਹੋਇਆ। ਫਿਰ ਉਹ ਤੋਂ ਬਾਅਦ ਉਹਨੇ ਸਾਰੀ ਗੱਲ ਜਿਹੜੀ ਹੈ ਕਹੀ, ਸੱਜਣ ਕੁਮਾਰ ਦਾ ਜ਼ਿਕਰ ਕੀਤਾ, ਕਿਸ ਤਰੀਕੇ ਨਾਲ ਨਸਲਕੁਸ਼ੀ ਦੇ ਵਿੱਚ ਇਹਨਾਂ ਦੇ ਬੰਦੇ ਜਿਹੜੇ ਉਹ ਸੀ। ਇਹ ਸਾਰੀ ਗੱਲਬਾਤ ਤੋਂ ਬਾਅਦ ਲੇਕਿਨ ਮੈਂ ਦੇਖਿਆ ਬੜੇ ਕੌਨਫੀਡੈਂਸ ਨਾਲ ਰਾਹੁਲ ਗਾਂਧੀ ਨੇ ਜਵਾਬ ਦਿੱਤਾ। ਉਹ ਕਹਿੰਦੇ ਦੇਖੋ ਬਹੁਤ ਗਲਤੀਆਂ ਹੋਈਆਂ। ਰਾਹੁਲ ਗਾਂਧੀ ਦਾ ਇਹ ਕਹਿਣਾ ਸੀ ਕਿ ਬਹੁਤ ਗਲਤੀਆਂ ਹੋਈਆਂ ਉਸ ਵੇਲੇ, ਪਰ ਮੈਂ ਉਦੋਂ ਕਿੱਥੇ ਸੀ, ਮੈਂ ਤਾਂ ਨਹੀਂ ਸੀ ਨਾ ਉੱਥੇ। ਤੇ ਉਹ ਕਹਿੰਦੇ ਪਰ ਮੈਂ ਹੁਣ ਇਸ ਵੇਲੇ ਮੈਂ ਸਭ ਜ਼ਿੰਮੇਵਾਰੀ ਲੈਂਦਾ, ਜੋ ਇਤਿਹਾਸ ਦੇ ਵਿੱਚ ਕਾਂਗਰਸ ਨੇ ਗਲਤੀਆਂ ਕੀਤੀਆਂ ਮੈਂ ਉਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਲੈਂਦਾ। ਰਾਹੁਲ ਗਾਂਧੀ ਨੇ ਇਹ ਕਿਹਾ। ਇਹ ਗੱਲ ਕੋਈ ਪਹਿਲੀ ਵਾਰ ਨਹੀਂ, ਇਹਨੇ ਕਈ ਵਾਰੀ ਪਹਿਲਾਂ ਵੀ ਗੱਲ ਕੀਤੀ ਹੈ। ਉਹਨੇ ਇਹ ਵੀ ਕਿਹਾ ਉੱਥੇ ਰਾਹੁਲ ਗਾਂਧੀ ਸਾਹਿਬ ਨੇ, ਕਹਿੰਦੇ ਜੀ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਜਿਹੜਾ ਕੁਛ ਹੋਇਆ ਮੈਂ ਉਹਦੀ ਨਿੰਦਾ ਕਰਦਾ, ਉਹਦੀ ਕ੍ਰਿਟਿਸਿਜ਼ਮ ਕਰਦਾ, ਬਹੁਤ ਗਲਤ ਹੋਇਆ, ਲੇਕਿਨ ਮੇਰੇ ਤਾਂ ਸਿੱਖਾਂ ਨਾਲ ਬਹੁਤ ਚੰਗੇ ਸੰਬੰਧ ਨੇ, ਮੈਂ ਤਾਂ ਬਹੁਤ ਵਾਰ ਗੋਲਡਨ ਟੈਂਪਲ ਗਿਆ, ਇਹ ਗੱਲ ਤਾਂ ਮੰਨਣੀ ਪਏਗੀ, ਜਾ ਕੇ ਸੇਵਾ ਵੀ ਕੀਤੀ ਤੇ ਜਾਂਦਾ ਕਈ ਵਾਰੀ। ਇਹ ਇਹ ਤਾਂ ਮੈਂ ਤਾਂ ਜਾਣਦਾ, ਮੇਰੀ ਤਾਂ ਜਿਹੜਾ ਹੈ ਬੜੇ ਸੰਬੰਧ ਨੇ। ਵੈਸੇ ਵੀ ਅੱਗੇ ਵੀ ਉਹ ਕਹਿੰਦਾ ਰਿਹਾ ਕਿ ਜਿਹੜੇ ਸਿੱਖ ਗਾਰਡ ਸੀ ਉਹਨਾਂ ਨਾਲ ਮੈਂ ਖੇਡਦਾ ਰਹਿੰਦਾ ਸੀ, ਉਹ ਸਾਰੇ ਕਈ ਵਾਰੀ ਇਹਨੇ ਗੱਲ ਕੀਤੀ ਹੈ। ਤੇ ਜਦੋਂ ਹੁਣ ਇਹ ਗੱਲ ਹੋ ਗਈ ਤਾਂ ਉਸ ਤੋਂ ਬਾਅਦ ਮੈਂ ਦੇਖਿਆ ਕਿ ਰੌਲਾ ਪੈ ਗਿਆ। ਮੋ ਜੀ ਇਹ ਤਾਂ ਇਹ ਤਾਂ ਦੇਖੋ ਤਾਂ ਜੀ ਕੀ ਕਹਿੰਦੇ ਨੇ, ਇਹਨਾਂ ਨੇ ਤਾਂ ਇਹ ਕੀਤਾ ਜੀ, ਸੱਜਣ ਕੁਮਾਰ, ਜਗਦੀਸ਼ ਟਾਈਟਲਰ ਹਾਲੇ ਵੀ ਬਾਹਰ ਫਿਰਦਾ, ਇਹਨਾਂ ਨੇ ਅਟੈਕ ਕੀਤਾ। ਔਰ ਕਰਨ ਵਾਲੇ ਸ਼ੁਰੂਆਤ ਕਿਹਨੇ ਕੀਤੀ? ਜਿਹੜੀ I T cell ਹੈ ਭਾਰਤੀ ਜਨਤਾ ਪਾਰਟੀ ਦਾ, ਅਮਿਤ ਮਾਲਵੀਆ ਨੇ ਇੱਕ ਵੀਡੀਓ ਵੀ ਉਹਦੇ 'ਚ ਲਿੰਕ ਕੱਟ ਕੇ ਨਾ ਕਲਿੱਪ ਜਾਰੀ ਕੀਤਾ ਵੀ ਆਹ ਦੇਖੋ ਆਹ ਕਹਿ ਰਿਹਾ। ਵੈਸੇ ਜੇ ਦੇਖਿਆ ਜਾਵੇ ਉਹ ਤੋਂ ਬਾਅਦ ਤਾਂ ਫਿਰ ਮਨਜਿੰਦਰ ਸਿੰਘ ਸਿਰਸਾ ਉਹ ਤਾਂ ਤਿਆਰ ਹੀ ਹੈ ਨਾ, ਮਤਲਬ ਉਹਨੇ ਤਾਂ ਗੱਲ ਕਰਨੀ ਕਰਨੀ ਹੈ, ਉਹਨੇ ਤਾਂ ਮਤਲਬ ਵੈਸੇ ਤਾਂ ਕੋਈ ਵੀ ਸਰਕਾਰੀ ਸਿੱਖ ਹੈ, ਚਾਹੇ ਇਹ ਹੈ ਚਾਹੇ ਆਰ ਪੀ ਸਿੰਘ ਹੈ, ਤਾਂ ਮੌਕੇ ਭਾਲਦੇ ਹੁੰਦੇ ਨੇ ਨਾ, ਉਹਨੇ ਤਾਂ ਵਿਰੋਧ ਕਰਨਾ ਹੀ ਕਰਨਾ। ਅਤੇ ਇਸ ਤਰ੍ਹਾਂ ਹੀ ਚਲੋ ਅਕਾਲੀਆਂ ਨੂੰ ਵੀ ਤਾਂ ਮੌਕਾ ਮਿਲਣਾ ਚਾਹੀਦਾ, ਉਹਨਾਂ ਨੇ ਵੀ ਇੱਕ ਦੋ ਬੰਦੇ ਇਸ ਤਰ੍ਹਾਂ ਦੇ ਰੱਖੇ ਹੋਏ ਨੇ ਜਿਹੜੇ ਨਾਲ ਦੀ ਨਾਲ ਕੰਟਰਾਡਿਕਸ਼ਨ ਕਰਦੇ ਨੇ, ਚਾਹੇ ਅਰਸ਼ਦੀਪ ਕਲੇਰ ਹੋਵੇ, ਚਾਹੇ ਦਲਜੀਤ ਸਿੰਘ ਚੀਮਾ ਹੋਵੇ, ਇਹ ਜੀ ਇਹਨਾਂ ਨੇ ਆਹ ਕਰਤਾ, ਇਹਨਾਂ ਨੇ ਕਾਂਗਰਸ ਨੇ ਇਹ ਕਰਤਾ। ਭਾਈ ਜਿਹੜੀ ਜਿਹੜੀ ਕਾਂਗਰਸ ਨੇ ਪੰਜਾਬ 'ਚ ਕੀਤਾ, ਦੋ ਵਾਰੀ ਕਾਂਗਰਸ ਦੇ ਉਹ ਤੋਂ ਬਾਅਦ ਸਰਕਾਰ ਵੀ ਬਣ ਗਈ। ਤੁਸੀਂ ਲੋਕਾਂ ਦੀ ਵੀ ਗੱਲ ਦੇਖੋ, ਜਿਨ੍ਹਾਂ ਦੇ ਤੁਸੀਂ ਜਿਹੜੇ ਬੋਲ ਰਹੇ ਨੇ ਨਾ ਇਹ ਭਾਰਤੀ ਜਨਤਾ ਪਾਰਟੀ ਜਿਹਨੇ ਸ਼ੁਰੂ ਕੀਤਾ ਕ੍ਰਿਟਿਸਿਜ਼ਮ, ਉਹਨਾਂ ਨੇ ਕੀ ਕੀਤਾ ਸੀ ਉਦੋਂ? ਤੁਸੀਂ ਚਾਹੇ ਤਾਂ ਉਹ ਅਕਾਲ ਤਖਤ 'ਤੇ ਅਟੈਕ ਕੀਤਾ ਤਾਂ ਉਹ ਤਾਂ ਕਹਿੰਦਾ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਐਲ ਕੇ ਅਡਵਾਨੀ ਕਹਿੰਦਾ ਅਸੀਂ ਕਰਾਇਆ, ਉਹ ਤਾਂ ਕ੍ਰੈਡਿਟ ਖੁਦ ਲੈ ਰਿਹਾ। ਮਤਲਬ ਇਹਨਾਂ ਨੇ ਫਿਰ ਉਦੋਂ ਕਿੰਨੇ ਕਿੰਨੇ ਕੁ ਵਿਚਾਲੇ ਜਿਹੜੇ ਜਦੋਂ ਇਹ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀ, ਅੱਗਾਂ ਲਾਈਆਂ ਜਾ ਰਹੀਆਂ ਸੀ, ਕਿਹਨੇ ਬਚਾਇਆ? ਕਦੋਂ ਆ ਗਏ ਨਾਗਪੁਰੀਏ ਬਚਾਉਣ? ਇਹ ਵੀ ਤਾਂ ਸਵਾਲ ਹੈ ਨਾ। ਇਹਦਾ ਮਤਲਬ ਦੁਸ਼ਮਣ ਤਾਂ ਸਾਰੇ ਹੀ ਸੀ ਉਦੋਂ, ਉਹ ਤਾਂ ਜਿਵੇਂ ਹੁਣ ਰੰਗਿਆ ਗਿਆ ਉਵੇਂ ਰੰਗਿਆ ਗਿਆ ਸੀ। ਯਾਨੀ ਇਹ ਤਾਂ ਘੱਟ ਗਿਣਤੀਆਂ ਦਾ ਤਾਂ ਹਾਲ ਇੱਥੇ ਹੀ ਹੈ ਨਾ, ਭਾਰਤ ਦੇ ਵਿੱਚ ਤਾਂ ਉਦੋਂ ਵੀ ਇਹੀ ਹਾਲ ਸੀ। ਅੱਜ ਜਿਵੇਂ ਹੁਣ ਹੋਇਆ ਹੈ, ਅੱਜ ਜਿਹੜਾ ਪਹਿਲਗਾਮ 'ਚ ਹੋਇਆ, ਕਿਸ ਤਰੀਕੇ ਨਾਲ ਸਾਰੇ ਦੇਸ਼ ਦਾ ਮਾਹੌਲ ਬਣਾਤਾ ਮੀਡੀਆ ਨੇ। ਜਦੋਂ ਚਿੱਟੀ ਸਿੰਘਪੁਰਾ 'ਚ ਹੋਇਆ ਸੀ ਉਦੋਂ ਇਸ ਤਰ੍ਹਾਂ ਦੀ ਨਹੀਂ ਗੱਲ ਬਣੀ ਸੀ। ਚਲੋ ਖੈਰ ਹੁਣ ਉਹ ਮਸਲਾ ਤਾਂ ਉਹ ਨਹੀਂ, ਮਸਲਾ ਤਾਂ ਇਹ ਹੈ ਵੀ ਰਾਹੁਲ ਗਾਂਧੀ ਦਾ। ਰਾਹੁਲ ਗਾਂਧੀ ਨੇ ਇਹ ਕਰਤਾ, ਭਾਰਤੀ ਜਨਤਾ ਪਾਰਟੀ ਕਹਿੰਦੀ ਵੀ ਇਹ ਗੋਂਗਲੂਆਂ ਤੋਂ ਮਿੱਟੀ ਝਾੜਦਾ, ਇਹ ਮਜ਼ਾਕ ਦਾ ਮੌਜੂ ਬਣਦਾ। ਉਹਨਾਂ ਨੇ ਇਹ ਕਹਿ ਕਿ ਦੇਸ਼ ਦੇ ਵਿੱਚ ਵੀ ਉੱਥੇ ਵੀ ਰਾਹੁਲ ਗਾਂਧੀ ਮਜ਼ਾਕ ਦਾ ਮੌਜੂ ਬਣਦੇ ਨੇ, ਲੋਕ ਸਵਾਲ ਕਰਦੇ ਨੇ। ਮੈਂ ਕਹਿੰਦਾ ਵੀ ਚਲੋ ਉਹਨੇ ਨਿੰਦਾ ਕਰਤੀ, ਉਹਨੇ ਕਿਹਾ ਵੀ ਕਾਂਗਰਸ ਨੇ ਗਲਤੀ ਕੀਤੀ, ਇਹੀ ਕਹਿ ਸਕਦਾ ਸੀ, ਕਹਿਤੀ। ਲੇਕਿਨ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਨੇ, ਪ੍ਰਾਈਮ ਮਿਨਿਸਟਰ ਨੇ ਉੱਥੇ ਜਿਹੜੀ ਹੈ ਮਾਫੀ ਮੰਗੀ ਸੀ ਵੀ ਸਾਥੋਂ ਗਲਤੀ ਹੋਈ, ਮਨਮੋਹਨ ਸਿੰਘ ਨੇ। ਲੇਕਿਨ ਕਿਤੇ ਵੀ ਜਿਵੇਂ ਕਾਮਾਗਾਟਾ ਮਾਰੂ ਦਾ ਜਸਟਨ ਟਰੂਡੋ ਨੇ ਪਾਰਲੀਮੈਂਟ 'ਚ ਮਤਾ ਪੇਸ਼ ਕਰਕੇ ਜਿਹੜੀ ਹੈ ਖੇਦ ਪ੍ਰਗਟ ਕੀਤਾ ਸੀ, ਗਲਤੀ ਮੰਨੀ ਸੀ, ਦੇਸ਼ ਨੇ ਤਾਂ ਮੰਨੀ ਨਹੀਂ ਸਾਡੇ ਨੇ।
ਇੰਨਾ ਕੁਛ ਹੋ ਗਿਆ, ਚਾਹੇ ਉਹ ਜਿਹੜੇ ਕਹਿੰਦੇ ਨੇ ਮੋਦੀ ਨੇ ਸਿੱਖਾਂ ਲਈ ਬੜਾ ਕੁਛ ਕੀਤਾ, ਤੇ ਵਾਜਪਾਈ ਤਾਂ ਕਹਿੰਦੇ ਭੁੱਲ ਜਾਓ ਤੁਸੀਂ ਜੋ ਕੁਛ ਹੋਇਆ ਹੈ। ਮਤਲਬ ਸਲਾਹ ਦੇਖੋ ਤੁਸੀਂ, ਇਹ ਕਹਿਣ ਦੀ ਬਜਾਏ ਕਿ ਪਾਰਲੀਮੈਂਟ ਦੇ ਵਿੱਚ ਅਸੀਂ ਇੱਕ ਮਤਾ ਲਿਆਈਏ, ਅਸੀਂ ਕਹੀਏ ਕਿ ਉਹ ਬਹੁਤ ਗਲਤ ਹੋਇਆ ਸਿੱਖਾਂ ਨਾਲ, ਇਹ ਨਹੀਂ ਕੀਤਾ, ਹੁਣ ਵੀ ਨਹੀਂ ਕੀਤਾ, ਹਾਲੇ ਤੱਕ ਨਹੀਂ ਹੋਇਆ। ਇਸ ਦੇਸ਼ ਦੇ ਵਿੱਚ ਹਾਲੇ ਤੱਕ ਇਹ ਨਹੀਂ ਪਤਾ ਵੀ ਦਸ ਹਜ਼ਾਰ ਸਿੱਖ ਗਏ ਨੇ ਜਾਂ ਜੇ ਸਰਕਾਰੀ ਅੰਕੜੇ ਮੰਨ ਲਈਏ ਸਤਾਈ ਸੌ ਗਏ ਨੇ, ਜਿੰਨੇ ਵੀ ਨੇ, ਚਾਹੇ ਇੱਕ ਵੀ ਇਨੋਸੈਂਟ ਮਰਿਆ, ਹਾਲਾਂਕਿ ਵੱਡੀ ਗਿਣਤੀ 'ਚ ਲੋਕ ਗਏ ਨੇ, ਸਭ ਨੂੰ ਪਤਾ ਹੈ। ਹਾਂ ਤਾਂ ਅਸੀਂ ਤੁਸੀਂ ਇਹਦੀ ਗੱਲ ਕਰਦੇ ਹੋ, ਜਲਿਆਂਵਾਲੇ ਬਾਗ ਦੇ ਕਿੰਨੇ ਲੋਕ ਸ਼ਹੀਦ ਹੋਏ ਨੇ, ਉਹਨਾਂ ਦੇ ਨਹੀਂ ਪਤਾ ਲਾ ਸਕਦੇ, ਜਿੰਨੀ ਸਰਕਾਰ ਲਾਉਣਾ ਚਾਹੁੰਦੀ ਹੀ ਨਹੀਂ। ਇਹ ਤਾਂ ਬਿਲਕੁਲ ਹੋਇਆ ਸੀ ਚੁਰਾਸੀ 'ਚੋਂ ਪਤਾ ਲੱਗ ਸਕਦਾ ਸੀ, ਨਹੀਂ ਲੋਕਾਂ 'ਚ ਜ- ਲੈ ਕੇ ਜਾਣਾ ਚਾਹੁੰਦੇ, ਕਮਿਸ਼ਨ ਤੇ ਕਮਿਸ਼ਨ, ਕਮਿਸ਼ਨ ਤੇ ਕਮਿਸ਼ਨ, ਜੋ ਮਰਜ਼ੀ ਬਣਾਇਓ, ਕਮੇਟੀਆਂ ਬਣਾ ਲਓ, ਨਹੀਂ ਸੱਚ ਲੋਕਾਂ ਸਾਹਮਣੇ ਲਿਆਉਣ ਦੇ। ਪਰ ਲੋਕ ਆਪ ਜਿੰਨਾ ਕੁ ਸੱਚ ਜਾਣਦੇ ਨੇ, ਉਹ ਵੀ ਤਾਂ ਅੱਗੇ ਅੱਗੇ ਨਾਲ ਨਾਲ ਹੀ ਚੱਲਦਾ ਹੁੰਦਾ ਨਾ, ਸਰਕਾਰੀ ਅੰਕੜੇ ਦੇ ਨਾਲ ਨਾਲ ਦੂਜੇ ਅੰਕੜੇ ਵੀ ਚੱਲਦੇ ਹੁੰਦੇ ਨੇ, ਇੱਥੇ ਵੀ ਚੱਲ ਰਹੇ ਨੇ। ਤੋ ਮੰਨ ਲਓ ਵੀ ਰਾਹੁਲ ਗਾਂਧੀ ਤਾਂ ਮਜ਼ਾਕ ਦਾ ਮੌਜੂ ਬਣਦਾ, ਜਿਹੜੇ ਇਹ ਕਹਿ ਰਹੇ ਨੇ, ਸਰਕਾਰੀ ਸਿੱਖ ਵੀ ਕਹਿ ਰਹੇ ਨੇ ਤੇ ਦੂਜੇ ਪਾਸੇ ਜਿਹੜਾ ਹੈ I T cell ਦੀ ਫੌਜ ਵੀ ਕਹਿ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ। ਤੁਸੀਂ ਕਰ ਲਓ, ਤੁਹਾਡੇ ਕੋਲ ਤਾਂ ਇੰਨੀ ਮੈਜੋਰਟੀ ਹੈ, ਤੁਸੀਂ ਕਹੋ ਜੀ ਉਹ ਬਹੁਤ ਗਲਤ ਗੱਲ ਹੋਈ ਸੀ ਸਿੱਖਾਂ ਨਾਲ, ਔਨ ਰਿਕਾਰਡ ਜਿਹੜਾ ਹੈ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਲੈ ਕੇ ਆਓ, ਪਤਾ ਤੇ ਕਰੋ। ਨਹੀਂ ਕੀਤਾ ਨਾ, ਨਾ ਕਾਂਗਰਸ ਨੇ ਨਾ ਇਹਨਾਂ ਨੇ ਕੀਤਾ। ਲੇਕਿਨ ਰਾਹੁਲ ਗਾਂਧੀ ਜਿਹੜਾ ਮੰਨ ਰਿਹਾ ਪਹਿਲਾਂ ਵੀ ਤੇ ਹੁਣ ਵੀ, ਤੇ ਮੈਂ ਸਮਝਦਾ ਕਿ ਇਸ ਗੱਲ ਤੇ ਤਾਂ ਉਹਦੀ ਨਿੰਦਾ ਨਹੀਂ ਨਾ ਹੋਣੀ ਚਾਹੀਦੀ ਵੀ ਉਹਨੇ ਗਲਤੀ ਕਿਉਂ ਮੰਨੀ। ਗਲਤੀ ਤਾਂ ਮੰਨੀ ਨਾ, ਇਹ ਤਾਂ ਗੱਲ ਕਹਿ ਰਿਹਾ ਵੀ ਕਾਂਗਰਸ ਨੇ ਗਲਤੀ ਕੀਤੀ, ਤੇ ਫਿਰ ਜੇ ਗਲਤੀ ਮੰਨ ਰਿਹਾ ਹੈ ਤਾਂ ਇਸ ਕਰਕੇ ਉਹਦੀ ਗਲਤੀ ਨੂੰ ਕਿਉਂ ਉਹਦੀ ਆਲੋਚਨਾ ਕਰ ਰਹੇ ਨੇ ਸਿੱਖ? ਮੈਨੂੰ ਤਾਂ ਇਹ ਗੱਲ ਨਹੀਂ, ਜੇ ਬੰਦਾ ਕੋਈ ਗਲਤੀ ਮੰਨ ਕੇ ਅੱਗੇ ਵਧਣਾ ਚਾਹੁੰਦਾ ਹੈ ਤੇ ਫਿਰ ਫਿਰ ਤਾਂ ਫਿਰ ਮੇਰਾ ਤਾਂ ਖਿਆਲ ਨਹੀਂ ਇਹਦੇ 'ਚ ਕੋਈ ਗਲਤ ਗੱਲ ਹੈ। ਹਾਂ, ਜਿਹੜੀ ਗਲਤ ਗੱਲ ਹੋ ਰਹੀ ਹੈ, ਕੋਈ ਵੀ ਕਰ ਰਿਹਾ, ਤੇ ਉਹ ਉਹ 'ਤੇ ਆਪਾਂ ਗੱਲ ਕਰੀਏ ਵੀ ਮੰਨ ਲਓ, ਹਾਂ ਇਹ ਗੱਲ ਜ਼ਰੂਰ ਹੋ ਸਕਦੀ ਹੈ ਕਿ ਜੇ ਤੁਸੀਂ ਜਿਹੜੇ ਕਾਂਗਰਸੀ ਸਿੱਖ ਨੇ ਉਹ ਉਹਨੂੰ ਕਹਿਣ ਵੀ ਤੁਸੀਂ ਇੰਨੀ ਗੱਲ ਤਾਂ ਮੰਨ ਹੀ ਲਈ ਹੈ, ਤੁਸੀਂ ਆਉਣੇ ਹੋ, ਸਾਰਾ ਕੁਛ ਕਰਦੇ ਹੋ, ਤੁਸੀਂ ਜਾ ਕੇ ਅਕਾਲ ਤਖਤ ਸਾਹਿਬ ਦੇ ਬਾਹਰ ਅੰਦਰ ਅਰਦਾਸ ਕਰੋ ਕਿ ਜੀ ਮੈਥੋਂ ਗਲਤੀ ਹੋ ਗਈ, ਸਾਡੀ ਕਾਂਗਰਸ ਤੋਂ ਗਲਤੀ ਹੋ ਗਈ, ਕਾਂਗਰਸ ਪਾਰਟੀ ਦੇ ਮੈਂ ਇੱਥੋਂ ਅਕਾਲ ਤਖਤ ਤੋਂ ਵੀ ਮਾਫੀ ਮੰਗਦਾ। ਗੱਲ ਹੋਰ ਉਹ ਸਿੱਖ ਮਾਫ ਕਰ ਦਿੰਦੇ ਹੁੰਦੇ ਨੇ, ਇਹ ਵੀ ਤੁਹਾਨੂੰ ਪਤਾ ਹੈ, ਉਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਤਾਂ ਮਾਫ ਹੋ ਹੀ ਗਿਆ ਇੱਕ ਕਿਸਮ ਦਾ, ਤੁਹਾਡੇ ਸਾਹਮਣੇ ਹੈ ਹੁਣ। ਮਤਲਬ ਉਹ ਤੋਂ ਬਾਅਦ ਵੋਟਾਂ 'ਚ ਜੇ ਆਓ ਤਾਂ ਹੁਣ ਅਗ- ਅਗਲੀ ਸਰਕਾਰ ਬਣਾਉਣ ਨੂੰ ਫਿਰਦੇ ਨੇ, ਕਾਂ- ਉਹੀ ਕਾਂਗਰਸੀ ਨੇ ਨਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ। ਇਹਦਾ ਮਤਲਬ ਲੋਕਾਂ ਨੇ ਕਰਤਾ, ਕਿਉਂਕਿ ਲੋਕਾਂ ਨੇ ਦੇਖ ਲਿਆ ਸਾਰੇ ਇੱਕੋ ਜਿਹੇ ਨੇ। ਜੇ ਹੁਣ ਰਹਿਣਾ ਹੀ ਇੱਥੇ ਹੈ, ਸਭ ਜਦੋਂ ਕਰ ਹੀ ਹੈ, ਸਾਰੇ ਇਸ ਤਰ੍ਹਾਂ ਦੇ ਕਰ ਰਹੇ ਨੇ, ਜਿਹੜਾ ਮਰਜ਼ੀ ਆ ਜਾਏ, ਤਾਂ ਫਿਰ ਉਹੀ ਕੁਛ ਹੋ ਰਿਹਾ। ਤਾਂ ਮੈਂ ਘੱਟੋ ਘੱਟ ਇਸ ਗੱਲ ਨੂੰ ਜ਼ਰੂਰ ਕਹਿਣਾ, ਦੋਨਾਂ ਨੂੰ ਐਪਰੀਸ਼ੀਏਟ, ਜਿਸ ਤਰੀਕੇ ਨਾਲ ਬੜੀ ਹਿੰਮਤ ਨਾਲ ਬੜੀ ਤਿਆਰੀ ਕਰਕੇ ਉਸ ਅਮਰੀਕਨ ਸਟੂਡੈਂਟ ਜਿਹੜਾ ਅਮਰੀਕਾ ਦਾ ਸਿੱਖ ਸਟੂਡੈਂਟ ਹੈ, ਉਹਨੇ ਵੀ ਸਿੱਖ ਹਿਸਟਰੀ ਪੜ੍ਹੀ, ਤਿਆਰੀ ਕੀਤੀ ਤੇ ਉਹਨੇ ਜਿਸ ਤਰੀਕੇ ਨਾਲ ਗੱਲ ਕੀਤੀ, ਦੂਜੇ ਪਾਸੇ ਇਹ ਜਿਹੜਾ ਹੈ ਇਹਨੇ ਜਵਾਬ ਦਿੱਤਾ ਰਾਹੁਲ ਗਾਂਧੀ ਨੇ। ਹਾਂ, ਜੇ ਕਿਤੇ ਜਗਦੀਸ਼ ਟੈਟਲਰ, ਕਮਲਨਾਥ ਦੀ ਗੱਲ ਵੀ ਵਿੱਚ ਹੋ ਜਾਂਦੀ ਤਾਂ ਗੱਲ ਹੋਰ ਵੀ ਚੰਗੀ ਹੁੰਦੀ ਤੇ ਕਹਿੰਦੇ ਵੀ ਹਾਂ, ਜਿਹੜੇ ਸਾਡੇ ਟੇਂਟਡ ਬੰਦੇ ਨੇ ਉਹਨਾਂ ਨੂੰ ਅਸੀਂ ਜਿਹੜਾ ਹੈ ਨਹੀਂ ਟਿਕਟ ਦੇਵਾਂਗੇ। ਪਰ ਉਹ ਕੋਰਟ ਦੇਖੂਗੀ, ਇੰਨੀ ਗੱਲ ਕਹਿਣ ਦੀ ਲੋੜ ਸੀ, ਕਹੀ ਜਾ ਸਕਦੀ ਸੀ। ਆਸ ਕਰੀਏ ਇਹੋ ਜਿਹੇ ਲੀਡਰ ਜਿਹੜੇ ਨਵੇਂ ਉੱਠ ਰਹੇ ਨੇ, ਉਹਨਾਂ 'ਚ ਅੱਗੇ ਤੋਂ ਜਦੋਂ ਵੀ ਗੱਲ ਕਰਨਗੇ ਇਸ ਤਰ੍ਹਾਂ ਦੀ ਗੱਲ ਵੀ ਕਰ ਦੇਣਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।